ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। Kismat deep ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਦਿਲੋਂ ਸਪੋਰਟ ਕਰਦੇ ਹੋ ਜੀ। ਤੇ ਜੀ ਆਪਾਂ ਲੈ ਕੇ ਆਏ ਆ ਸਿੰਧੀ ਬੂਟੀ ਵਾਲੇ ਉਹ ਸੂਟ, ਜਿਹੜੀਆਂ ਭੈਣਾਂ ਦੇ ਮੈਨੂੰ ਤਿੰਨ ਚਾਰ ਦਿਨ ਤੋਂ ਜੀ ਕਾਫੀ ਡੀਐਮ ਆ ਰਹੇ ਸੀ ਕਿ ਤੁਹਾਡੇ ਕੋਲੇ ਕਿਹੜੇ ਕਿਹੜੇ ਕਲਰ ਨੇ, ਸਾਨੂੰ ਦਿਖਾਓ ਜੀ। ਜਿਸ ਤਰ੍ਹਾਂ ਇਹ ਹੈਗਾ ਜੀ ਫਸਟ ਕਲਰ, ਇਹ ਵੀਡੀਓ 'ਚ ਥੋੜਾ ਜਿਹਾ ਡਾਰਕ ਆ ਰਿਹਾ ਜੀ, ਇਸ ਤੋਂ ਲਾਈਟ ਹੈ, ਪਿਸਤਾ ਜੀ ਸ਼ੇਡ ਹੈ ਇਹਦੀ। ਦੇਖੋ ਜੀ, ਇਸ ਤਰ੍ਹਾਂ ਵਰਕ ਹੋਏਗਾ ਪੂਰੇ ਸੂਟ ਦੇ ਉੱਪਰ। ਤੇ ਆਹ ਵਾਲੀ ਡਿਜ਼ਾਈਨਿੰਗ ਹੈ ਜੀ, ਇਹ ਚਾਹੇ ਤੁਸੀਂ ਬਾਟਮ ਤੇ ਲੈ ਆਓ, ਚਾਹੇ ਬਾਜੂ ਤੇ ਲੈ ਆਓ। ਪ੍ਰਾਈਸ ਰਹੂਗਾ ਸਾਢੇ ਪੰਜ ਸੌ ਜੀ। ਇੱਕ ਸੂਟ ਖਰੀਦੋਗੇ ਤੁਸੀਂ ਤਾਂ ਸ਼ਿਪਿੰਗ ਹੋਏਗੀ ਜੀ ਸੱਠ ਰੁਪਏ, ਦੋ ਸੂਟ ਖਰੀਦੋਗੇ ਤਾਂ ਸ਼ਿਪਿੰਗ ਬਿਲਕੁਲ ਫ੍ਰੀ ਹੋਏਗੀ। ਇਹ ਵਾਲਾ ਜੀ ਰਿਓਨ ਦੇ ਉੱਪਰ ਹੈ। ਸੈਕਿੰਡ ਹੈਗਾ ਜੀ ਆਪਣੇ ਕੋਲੇ ਆਹ ਵਾਲਾ ਕਲਰ। ਨੈਕਸਟ ਹੈਗਾ ਜੀ ਆਹ ਵਾਲਾ ਕਲਰ। ਇਹ ਕਾਟਨ ਤੇ ਨੇ ਜੀ ਸਾਰੇ। ਆ ਵੀ ਹੈਗਾ ਜੀ ਕਾਟਨ ਦੇ ਉੱਪਰ। ਆ ਹੈਗਾ ਜੀ ਨੈਕਸਟ ਕਲਰ। ਇਹ ਸਾਰੇ ਸਿੰਧੀ ਬੂਟੀ ਵਾਲੇ ਨੇ ਜੀ ਕਾਟਨ ਦੇ ਉੱਪਰ। ਪ੍ਰਾਈਸ ਹੈਗਾ ਜੀ ਸਾਢੇ ਪੰਜ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਤੁਹਾਨੂੰ ਮਿਲ ਰਿਹਾ ਜੀ। ਆ ਹੈਗਾ ਜੀ ਨੈਕਸਟ। ਇਹ ਬਾਈ ਇੰਚ ਦਾ ਆਪਾਂ ਘੇਰਾ ਰੈਡੀ ਕਰਵਾਇਆ ਜੀ। ਵੱਡਾ ਪਨਾ ਰਹੂਗਾ, ਸਾਢੇ ਤਿੰਨ ਮੀਟਰ ਕੱਟ ਰਹੂਗੀ ਜੀ। ਇਹ ਬਲੂ ਕਲਰ ਹੈ। ਆ ਹੈਗਾ ਜੀ ਬਾਜੂ ਵਰਕ। ਆ ਹੈਗੇ ਨੇ ਜੀ ਇਹਦੇ ਕਲਰ, ਇੱਕ ਆਹ ਵਾਲਾ ਆ ਜੀ। ਨੈਕਸਟ ਪ੍ਰਾਈਸ ਇਹਦਾ ਵੀ ਸੇਮ ਰਹੂਗਾ ਜੀ। ਇੱਕ ਸੂਟ ਖਰੀਦੋਗੇ ਤਾਂ ਸ਼ਿਪਿੰਗ ਲੱਗੇਗੀ, ਦੋ ਸੂਟਾਂ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੈ। ਇਹ ਸਾਰੇ ਕੈਮਰਿਕ ਕਾਟਨ ਦੇ ਉੱਪਰ ਨੇ ਜੀ। ਇੱਕ ਸੂਟ ਜੀ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਤਾ, ਬਾਕੀ ਆਪਾਂ ਤੁਹਾਨੂੰ ਐਵੇਂ ਦਿਖਾ ਰਹੇ ਹਾਂ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਨਾ ਜੀ। ਇੱਕ ਸਿੰਧੀ ਬੂਟੀ ਤੇ ਆਹ ਵਾਲਾ ਜੀ, ਇਹ ਵੀ ਰਿਓਨ ਦਾ, ਬਾਕੀ ਸਾਰੇ ਕਾਟਨ ਦੇ ਨੇ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਸੂਟ ਚੈੱਕ ਕਰੋ ਜੀ। ਦੇਖੋ, ਮਸ਼ਲੀਨ ਦਾ ਸੂਟ ਰਹੂਗਾ, ਵਿਦਆਊਟ ਦੁਪੱਟਾ ਸੂਟ ਰਹੂਗਾ ਜੀ। ਮਸ਼ੀਨ ਵਰਕ ਹੈ, ਪਲੱਸ ਜੀ ਹੈਂਡ ਵਰਕ ਹੈ, ਦਬਕਾ ਵਰਕ। ਦੇਖੋ ਕਿੰਨਾ ਪਿਆਰਾ ਨੈਕ ਹੈ ਜੀ। ਇਹ ਵਿਦਆਊਟ ਦੁਪੱਟਾ ਸੂਟ ਰਹੂਗਾ ਜੀ। ਦੇਖੋ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਜੀ ਵਿਦਆਊਟ ਦੁਪੱਟਾ ਇਸ ਲਈ ਬਣਵਾਏ ਨੇ ਜੀ ਆਪਾਂ, ਕਿਉਂਕਿ ਆਪਣੇ ਕੋਲੇ ਮੋਸਟਲੀ ਭੈਣਾਂ ਕੋਲੇ ਜੀ ਪਾਰਟੀ ਵੇਅਰ ਜਿਹੜੇ ਸੂਟ ਹੁੰਦੇ ਨੇ, ਉਹਨਾਂ ਦੁਪੱਟੇ ਐਵੇਂ ਪਏ ਰਹਿੰਦੇ ਨੇ। ਤੁਹਾਡੇ ਕੋਲ ਜਿਵੇਂ ਦਾ ਵੀ ਦੁਪੱਟਾ ਹੋਵੇ, ਤੁਸੀਂ ਸੂਟ ਨਾਲ ਮੈਚ ਕਰ ਸਕਦੇ ਹੋ। ਪ੍ਰਾਈਸ ਰਹੂਗਾ ਜੀ ਇਹਦਾ ਸਾਢੇ ਛੇ ਸੌ, hand work plus machine work, muslin ਦਾ ਸੂਟ ਰਹੂਗਾ ਪਾਰਟੀ ਵੇਅਰ। ਤੁਸੀਂ ਇਹ ਬਾਜੂ ਵਰਕ ਚੈੱਕ ਕਰ ਸਕਦੇ ਹੋ। ਦੇਖੋ ਕਿੰਨਾ ਹੈਵੀ ਆਪਾਂ ਵਰਕ ਕਰਵਾਇਆ ਜੀ। ਇਹ ਵਰਕ ਪ੍ਰਾਈਸ ਹੀ ਇੰਨਾ ਹੈ ਜੀ ਜਿੰਨਾ ਆਪਾਂ ਤੁਹਾਨੂੰ ਸੂਟ ਦਾ ਪ੍ਰਾਈਸ ਦੱਸ ਰਹੇ ਹਾਂ। ਜੇ ਤੁਸੀਂ ਸਾਢੇ ਛੇ ਸੌ ਚ ਇਕੱਲਾ ਇਹ ਵਾਲੀ ਤਿਆਰ ਕਰਵਾਉਣਾ ਹੋਵੇ ਤਾਂ ਜੀ ਤੁਹਾਡੇ ਤੋਂ ਜ਼ਿਆਦਾ ਹੀ ਲੈ ਜਾਣਗੇ। ਤੁਹਾਨੂੰ ਫ੍ਰੀ ਦੇ ਵਿੱਚ ਹੀ ਮਿਲ ਰਿਹਾ।
ਆਹ ਹੈਗਾ ਜੀ ਇਹਦੇ ਵਿੱਚ ਨੈਕਸਟ ਕਲਰ। ਜੇ ਤੁਸੀਂ ਨਾਲ ਦੁਪੱਟਾ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਆਪਾਂ ਉਹ ਵੀ ਕਰਕੇ ਦੇ ਦਾਂਗੇ ਜੀ। ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ। ਆਹ ਹੈਗਾ ਜੀ ਨੈਕਸਟ ਕਲਰ। ਸਕਰੀਨਸ਼ਾਟ ਲੈ ਕੇ ਜੀ ਤੁਸੀਂ ਨਾਲ ਦੀ ਨਾਲ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਦੇਖੋ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇੰਨੇ ਸਸਤੇ ਦੇ ਵਿੱਚ ਤੁਹਾਨੂੰ ਸੂਟ ਕਿਤੋਂ ਵੀ ਨਹੀਂ ਮਿਲਣਾ ਜੀ, ਉਹ ਵੀ ਹੈਂਡ ਵਰਕ ਵਾਲਾ। ਆਹ ਹੈਗਾ ਜੀ ਬਲੈਕ, ਕਿਉਂਕਿ ਬਲੈਕ ਸਾਰਿਆਂ ਕੋਲ ਹੁੰਦੀ ਹੈ ਦੁਪੱਟਾ। ਪ੍ਰਾਈਸ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਵੀਡੀਓ ਪੂਰੀ ਦੇਖਿਆ ਕਰੋ ਜੀ। ਆ ਹੈਗਾ ਜੀ ਨੈਕਸਟ। ਹੁਣ ਜਲਦੀ ਜਲਦੀ ਜੀ ਤੁਸੀਂ ਆਪਣੀ ਬੁਕਿੰਗ ਕਰਵਾਓ, ਜੋ ਵੀ ਤੁਹਾਨੂੰ ਸੂਟ ਪਸੰਦ ਆਇਆ, ਤੇ ਸਕਰੀਨਸ਼ਾਟ ਸਾਨੂੰ ਜ਼ਰੂਰ ਭੇਜ ਦਿਆ ਕਰੋ ਜੀ। ਧੰਨਵਾਦ।